ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਫਿਰ ਪਹੁੰਚੇ ਹਾਂ ਕੋਟਕਪੂਰਾ ਦੀ ਮੰਡੀ ਵਿੱਚ। ਵੇਖਦੇ ਹਾਂ ਅੱਜ ਸਿਰਾ ਰੇਟ ਕੀ ਜਾਂਦਾ। ਵੈਸੇ ਪੱਠੇ ਮੰਦੇ ਹੁੰਦੇ ਹਾਲੇ, ਕਈ ਵੇਚਦੇ ਨਹੀਂ ਵਿਚਾਰੇ ਵਿੱਚੋਂ, ਕਿਉਂਕਿ ਸਸਤੇ ਪੱਠਿਆਂ 'ਚ ਭਰਤਾ ਨਹੀਂ ਬਈ। ਵੇਖਦੇ ਹਾਂ ਅੱਜ ਮਹਿੰਗੇ ਜਾਂਦੇ ਕਿ ਸਸਤੇ ਜਾਂਦੇ ਆ ਪੱਠੇ ਬਈ।
ਸੌ ਰੁਪਿਆ,
ਸੌ ਰੁਪਏ ਤੋਂ ਹੋ ਗਈ ਬੋਲੀ ਸਟਾਰਟ।
ਸੌ ਰੁਪਿਆ, ਇੱਕ ਰੁਪਿਆ, ਇੱਕ ਸੌ ਇੱਕ, ਇੱਕ ਸੌ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਹਾਂਜੀ, ਤੀਹ ਰੁਪਏ, ਇਕੱਤੀ, ਪੈਂਤੀ, ਛੱਤੀ, ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਡੇਢ ਸੌ, ਇਕਵੰਜਾ, ਚੁੰਜਾ, ਛਪੰਜਾ, ਸੱਠ, ਇਕਾਹਠ, ਇਕਾਹਠ ਬੋਲਾਂਗੇ ਨਾ।
ਦੋ ਕਰ ਦੇ, ਚਾਰ ਕਰ,
ਚੱਲ ਬਈ, ਤੈਨੂੰ ਕੀ ਆਖਿਆ ਐਵੇਂ ਟਾਈਮ ਲਵਾਈ ਜਾਂਦਾ ਇੱਥੇ।
ਇੱਕ ਸੌ ਇਕਾਹਠ ਰੁਪਈਏ ਬਈ।
ਕਰਦੇ ਆ ਲੋਡ ਚੱਲਦਾ ਹੀ ਉੱਥੇ।
ਕੀ
ਵਾਲਾ ਕੱਪ ਫੜਾਇਆ ਤੈਨੂੰ ਹੱਥ 'ਚ। ਆਹ ਕੀ ਬਾਤ ਹੈ।
ਕੁਆਲਿਟੀ ਚੈੱਕ ਜ਼ਰੂਰ ਕਰੋ ਪੱਠਿਆਂ ਦੀ ਬਈ।
ਹਾਂਜੀ ਬਈ, ਸੁਬਹ ਲੱਦੇ ਆ। ਹਾਂ ਬੋਲੋ ਬਈ। ਹਾਂ ਕਿੱਧਰ ਗਿਆ? ਪੰਜ ਨਹੀਂ ਲੈ ਪੱਠੇ ਲੱਖ ਸੌ ਰੁਪਈਆ। ਬੋਲੋ ਬੋਲੋ
ਕੀ ਹੋ ਗਿਆ ਇਹਨਾਂ ਨੂੰ?
ਬੋਲੋ ਯਾਰ।
ਲੱਦੇ ਸੌ ਰੱਖ ਦੇ।
ਅੱਸੀ ਰੁਪਏ, ਸੌ, ਇੱਕ, ਦੋ, ਦੋ ਰੁਪਏ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਰੁਪਏ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਉਨੱਤੀ ਰੁਪਏ ਬੋਲਾਂਗੇ ਨਾ।
ਉਨੱਤੀ ਰੁਪਈਏ ਲਾਸਟ ਟਰਾਲੀ। ਦੋ ਟਰਾਲੀਆਂ ਹੀ ਆਈਆਂ ਸੀ ਅੱਜ। ਪੱਠੇ ਚੱਲ ਰਹੇ ਆ ਦੋ ਸੌ ਤੋਂ ਥੱਲੇ। ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਤੂੜੀ ਚੱਲ ਰਹੀ ਹੈ ਢਾਈ ਤਿੰਨ ਸੌ ਨੂੰ ਲੱਗ ਰੇਟ ਤੂੜੀ ਦਾ ਵੀ, ਤੇ ਪੱਠਿਆਂ ਪੱਠੇ ਥੋੜ੍ਹੇ ਡਾਊਨ ਚੱਲ ਰਹੇ, ਤੂੜੀ ਢਾਈ ਤਿੰਨ ਸੌ ਨੂੰ ਚੱਲ ਰਹੀ ਆ।
ਜਿਹੜਾ ਉਧਰ ਜਾਣੇ ਆ।
ਪੱਠੇ ਥੋੜ੍ਹੇ ਡਾਊਨ ਚੱਲ ਰਹੇ ਆ, ਇਹ ਵੇਚਣ ਵਾਲਿਆਂ ਨੂੰ ਵੀ ਥੋੜ੍ਹੀ ਜਿਹੀ ਦਿੱਕਤ ਆ ਅਤੇ ਜਿਹੜੇ ਵਿਚਾਰੇ ਲੈਂਦੇ ਆ ਉਹਨਾਂ ਨੂੰ ਵੀ, ਕਿਉਂਕਿ ਕਈ ਵਾਰੀ ਬਾਹਲੇ ਸਸਤੇ ਹੋ ਜਾਂਦੇ ਆ ਅਤੇ ਵੇਚਣ ਵਾਲੇ ਪੱਠੇ ਫਿਰ ਵੇਚ ਕੇ ਨਹੀਂ ਆਉਂਦੇ, ਉਹਨਾਂ ਨੂੰ ਵੀ ਥੋੜ੍ਹੇ ਕਈ ਵਾਰੀ ਮਹਿੰਗੇ ਲੈਣੇ ਪੈ ਜਾਂਦੇ ਆ। ਅਤੇ ਜਿਹੜੇ ਵਿਚਾਰੇ ਇੱਥੇ ਮੰਡੀ 'ਚ ਪੱਠੇ ਲੈ ਕੇ ਆਉਂਦੇ ਉਹਨਾਂ ਨੂੰ ਵੀ ਦਿੱਕਤ ਆ, ਕਿਉਂਕਿ ਉਹਨਾਂ ਨੂੰ ਰੇਟ ਥੋੜ੍ਹਾ ਜਿਹਾ ਘੱਟ ਮਿਲ ਜਾਂਦਾ, ਦਿੱਕਤ ਆ। ਹੁਣ ਥੋੜ੍ਹੇ ਪੱਠੇ ਪਿੰਡਾਂ ਵਿੱਚ ਵੀ ਹੋ ਗਏ ਨਾ, ਅਤੇ ਬਾਕੀ ਕਿਸਮਤ ਦੀ ਗੱਲ ਆ ਸਾਰੀ, ਕਿਉਂਕਿ ਪਹਿਲਾਂ ਪੱਠੇ ਮਹਿੰਗੇ ਵਿਕ ਰਹੇ ਸੀ। ਪਹਿਲਾਂ ਸਿਰਾ ਰੇਟ ਰਹਿ ਗਿਆ ਅੱਠ ਸੌ ਨੂੰ, ਪੰਜ ਸੌ ਨੂੰ, ਛੇ ਸੌ ਨੂੰ ਰਹਿ ਗਿਆ। ਹੁਣ ਪੱਠਿਆਂ ਦਾ ਰੇਟ ਘੱਟ ਗਿਆ। ਬਾਕੀ ਵਿਸਾਖ 'ਚ ਮੱਕ ਦਾ ਰੇਟ ਸਿਰਾ ਹੀ ਰਹੂਗਾ ਬਈ, ਅਤੇ ਜਦੋਂ ਜਮੀ ਜਾਊ ਵੀ, ਮਤਲਬ ਅਖੀਰ ਜਿਹੇ 'ਤੇ, ਮਤਲਬ ਥੋ ਜਮੀ ਜਾਣ ਵਾਲੀ ਹੁੰਦੀ, ਉਦੋਂ ਵੀ ਕਈ ਵਾਰੀ ਪੱਠੇ ਮਹਿੰਗੇ ਹੋ ਜਾਂਦੇ ਆ। ਹੁਣ ਕੱਲ੍ਹ ਨੂੰ ਵੇਖਦੇ ਸਿਰਾ ਰੇਟ ਕੀ ਰਹਿ ਜਾਂਦਾ। ਕੱਲ੍ਹ ਨੂੰ ਮਿਲਦੇ ਹਾਂ ਦੋਸਤੋ ਇਸੇ ਸਮੇਂ 'ਤੇ ਗਿਆਰਾਂ ਵਜੇ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਮੈਂਟ ਕਰ ਦਿਓ ਜੀ ਅਤੇ ਲਾਈਕ ਕਰ ਦਿਓ ਜੀ।